ਯਾਰ ਹੁਸ਼ਿਆਰਪੁਰ ਦੇ ਉਹਨਾਂ ਰੋਡ ਤੇ ਜਿਹੜਾ ਚੋ ਜਾਂਦਾ ਰਾਤ ਦੇ ਕਰੀਬ 9 ਵਜੇ ਆ ਐ ਤਿੰਨ ਮੋਟਰਸਾਈਕਲ ਐ ਐਸ ਮੋਟਰਸਾਈਕਲ ਦੇ ਨਾਲ ਅੱਗੇ ਨੰਬਰ ਪਲੇਟ ਤੇ ਨਾ ਪਿੱਛੇ ਨੰਬਰ ਪਲੇਟ ਅੱਗੇ ਕਿਸੇ ਦੇ ਨੰਬਰ ਪਲੇਟ ਨਹੀਂ ਔਰ ਤੁਸੀਂ ਇਹ ਦੇਖੋ ਐ ਭਲਾਂਜੀ ਇਹ ਜਿਹੜੇ ਮੋਟਰਸਾਈਕਲ ਐ ਇੱਥੇ ਆ ਕੇ ਸਟੰਟ ਮਾਰਦੇ ਆ ਬੜੇ ਬੜੇ ਜੋਰ ਨਾਲ ਔਰ ਇੰਨੀ ਤੇਜ਼ ਸਪੀਡ ਨਾਲ ਲਗਾਉਂਦੇ ਆ ਸਾਨੂੰ ਇਹਨਾਂ ਦੀ ਇਨਫੋਰਮੇਸ਼ਨ ਸੀਗੀ ਵੀ ਇੱਥੇ ਬੱਚੇ ਆ ਕੇ ਇਸ ਟਾਈਮ ਸਟੰਟ ਮਾਰ ਅੱਜ ਅਸੀਂ ਨਾਕਾ ਲਾਇਆ ਸੀ ਥੋਬੀ ਕੋਲ ਸਪੈਸ਼ਲ ਨਾਕਾਬੰਦੀ ਕੀਤੀ ਸੀ ਇੱਥੋਂ ਰਾਹ ਜਿਹੜਾ ਇਹਨਾਂ ਦੱਸਿਆ ਜੀ ਤਿੰਨ ਬੱਚੇ ਐ ਤੇਰੇ ਮੋਟਰਸਾਈਕਲ ਚਲਾ ਰਹੇ ਆ ਤੇ ਮੋਟਰਸਾਈਕਲ ਦੇ ਮਿਆੰਕ ਕਢਾਈ ਜਾਂਦੇ ਜੀ ਚੀਕਾਂ ਬੜੀ ਬੜੀ ਉੱਚੀ ਤੇ ਮੋਟਰਸਾਈਕਲ ਦੀ ਜਾਨ ਕੱਢੀ ਪਈ ਆ ਆ ਕੇ ਤਿੰਨੇ ਮੋਟਰਸਾਈਕਲ ਅਸੀਂ ਫੜਦੇ ਆ ਔਰ ਤਿੰਨੇ ਮੋਟਰਸਾਈਕਲ ਜਿਹੜੇ ਅਸੀਂ ਬੰਦ ਕਰ ਦਿੱਤੇ ਆ ਇਹ ਲਿਜਾ ਰਹੇ ਆ ਤੇ ਇਹਨਾਂ ਨੂੰ ਹਦਾਇਤ ਕੀਤੀ ਆ ਕਿ ਸਵੇਰੇ ਆਪਣੇ ਕਾਗਜ਼ ਪੱਤਰ ਲੈ ਕੇ ਉਹ ਆ ਕੇ ਚੈੱਕ ਕਰੋ ਨਾਲ ਆਪਣੇ ਪੇਰੈਂਟਸ ਨੂੰ ਲੈ ਕੇ ਆਓ ਅਸੀਂ ਪੇਰੈਂਟਸ ਨੂੰ ਵੀ ਦੱਸਾਂਗੇ ਇਹਨਾਂ ਦੀ ਜਿਹੜੀ ਵੀਡੀਓ ਬਣੀ ਆ ਉਹ ਸਾਡੇ ਕੋਲ ਹੀ ਉਹ ਕੰਨ ਲੈ ਲਈ ਆਪਾਂ ਇਹਨਾਂ ਦੇ ਪੇਰੈਂਟਸ ਨੂੰ ਵੀ ਦੱਸਾਂਗੇ ਇਹ ਜਿਹੜੇ ਤੁਹਾਡੇ ਜਵਾਨ ਬੱਚੇ ਆ ਇਹ ਇਸ ਟਾਈਮ ਤੇ ਕੀ ਕਰ ਰਹੇ ਆ ਇਹਨਾਂ ਦੇ ਮਾਪੇ ਨੂੰ ਕੋਈ ਪੁੱਛੇ ਜਿਨ੍ਹਾਂ ਨੇ ਦਿਨ ਰਾਤ ਇੱਕ ਕਰਕੇ ਆਪਣੀਆਂ ਬੁਰਕੀਆਂ ਮੂੰਹ ਦੇ ਵਿੱਚੋਂ ਕੱਢ ਕੇ ਇਹਨਾਂ ਦੇ ਮੂੰਹ ਵਿੱਚ ਪਾਈਆਂ ਤੇ ਜਾਂਦੇ ਦੀ ਪਿੱਠ ਦੇਖਦੀਆਂ ਤੇ ਆਉਂਦੇ ਤਾਂ ਮੂੰਹ ਦੇਖਦੀਆਂ ਔਰ ਇਹ ਬੱਚੇ ਕੀ ਹਾਲਾਤ ਇਸ ਟਾਈਮ ਤੇ ਪੈਦਾ ਕਰ ਰਹੇ ਆ ਗਿਫਟ ਨੇ ਤਿਆਰ ਆ ਉਹ ਅਸੀਂ ਉਹਨਾਂ ਨੂੰ ਦੇ ਰਹੇ ਆ ਥੈਂਕ ਯੂ ਜੀ